ਅੱਸੀ ਕਾਲ ਤੁਸੀਂ ਦੇਖ ਰਹੇ ਹੋ ਡੈਲੀਸ਼ੋਰਾ ਟੀਵੀ ਤੇ ਐਮਰਜੈਂਸੀ ਫਿਲਮ ਆ ਰਹੀ ਹੈ ਜਿਹਦੀ ਅਦਾਕਾਰ ਅੰਗਨਾ ਰਣੋਤ ਨੇ ਇੰਦਰਾ ਗਾਂਧੀ ਦਾ ਅਭਿਨੈ ਕੀਤਾ ਉਹਦੇ ਵਿੱਚ ਤੇ ਉਸ ਨੂੰ ਲੈ ਕੇ ਕਾਫੀ ਕੌਂਟ੍ਰੋਵਰਸੀ ਹੋ ਰਹੀ ਹੈ ਹਾਲਾਂਕਿ ਹਜੇ ਟ੍ਰੇਲਰ ਹੀ ਲਾਂਚ ਹੋਇਆ ਔਰ ਇਸ ਦੌਰਾਨ ਫਿਲਮ ਨੂੰ ਬੰਦ ਕਰਾਉਣ ਦੇ ਫਿਲਮ ਨੂੰ ਨਾ ਲਾਉਣ ਦੇ ਗੱਲਾਂ ਜਿਹੜੀਆਂ ਹੈਗੀਆਂ ਉਹ ਸਾਹਮਣੇ ਆ ਰਹੀਆਂ ਨੇ ਐਸਵੇਲੇ ਇਹ ਸਿੱਖਤਾਲ ਮਿਲਕ ਮੀਟਿੰਗ ਦੇ ਮੈਂਬਰ ਜਿਹੜੇ ਹੈਗੇ ਨੇ ਇੱਥੇ ਮੌਜੂਦ ਹੈਗੇ ਨੇ ਗੱਲਬਾਤ ਕਰਦੇ ਆਂ ਦੇਖੋ ਜੀ ਫਿਲਮਾਂ ਜਿਹੜੀਆਂ ਵੀ ਨੇ ਉਹ ਜਿੰਨੀਆਂ ਮਰਜ਼ੀ ਬਣਨ ਔਰ ਜਿੰਨੀਆਂ ਮਰਜ਼ੀ ਲੱਗਣ ਸਾਨੂੰ ਕੋਈ ਇਤਰਾਜ਼ ਨਹੀਂ ਅਸੀਂ ਕਿਸੇ ਵੀ ਫਿਲਮ ਦੇ ਪ੍ਰਤੀ ਜਾਂ ਕਿਸੇ ਫਿਲਮ ਕੰਪਨੀ ਦੇ ਪ੍ਰਤੀ ਜਾਂ ਕਿਸੇ ਐਕਟਰ ਦੇ ਪ੍ਰਤੀ ਸਾਡਾ ਕੋਈ ਕਿਸੇ ਤਰੀਕੇ ਦਾ ਰੋਸ ਨਹੀਂ ਜਾਂ ਕੁਝ ਨਹੀਂ ਪਰ ਜਦੋਂ ਕੋਈ ਫਿਲਮ ਕਿਸੇ ਵੀ ਫਿਲਮ ਦੇ ਵਿੱਚ ਸਾਡੇ ਧਰਮ ਪ੍ਰਤੀ ਜਾਂ ਸਾਡੇ ਸਿੱਖਾਂ ਦੇ ਅਕਸ ਨੂੰ ਖਰਾਬ ਕਰਨ ਵਾਸਤੇ ਸਾਨੂੰ 네ਗੇਟਿਵ ਵਾਲਾ ਜਿਹੜਾ ਉਹ ਇੱਕ ਦਿਖਾਉਣ ਵਾਸਤੇ ਜੇ ਕੋਈ ਚਾਏ ਉਹ ਕੰਗਣਾ ਰਣੌਤ ਹੈ ਚਾਹੇ ਕੋਈ ਵੱਡੀ ਤੋਂ ਵੱਡੀ ਹੋਰ ਕੋਈ ਫਿਲਮ ਇੰਡਸਟਰੀ ਦੀ ਵੱਡੀ ਤੋਂ ਵੱਡੀ ਟੋਪ ਐ ਅਸੀਂ ਉਹਦੀ ਫਿਲਮ ਜ਼ਿੰਦਗੀ ਚ ਵੀ ਇੱਥੇ ਬਗਾਰਾ ਤੋਂ ਲੱਗਣ ਨਹੀਂ ਦੇਣੀ ਤੇ ਨਾ ਹੀ ਚੱਲਣ ਦੇਣੀ ਐ ਬਾਕੀ ਜੇ ਅਸੀਂ ਸਿੱਖ ਧਰਮ ਤੋਂ ਜਾਂ ਸਿੱਖ ਤਾਲਮਿਲ ਕਮੇਟੀ ਤੋਂ ਜਾਂ ਸਿੱਖ ਕਮਿਊਨਿਟੀ ਤੋਂ ਅਸੀਂ ਰਿਪਰੈਜ਼ੈਂਟ ਕਰਦੇ ਆਂ ਪਰ ਅਸੀਂ ਬਾਕੀ ਧਰਮਾਂ ਦਾ ਵੀ ਬਹੁਤ ਆਦਰ ਸਤਕਾਰ ਕਰਦੇ ਆਂ ਜੇ ਕਿਤੇ ਹੋਰ ਧਰਮਾਂ ਬਾਰੇ ਵੀ ਕੱਲ ਨੂੰ ਕੋਈ Hindu ਧਰਮ ਬਾਰੇ ਜਾਂ ਕੋਈ ਬਾਲਮੀਕ ਮਹਾਰਾਜ ਦੇ ਬਾਰੇ ਜਾਂ ਕੋਈ ਗੁਰੂ ਰਵਿਦਾਸ ਮਹਾਰਾਜ ਦੇ ਬਾਰੇ ਜਾ ਕਿਸੇ ਹੋਰ ਧਰਮ ਦੇ ਵਿੱਚ ਕੋਈ ਮੁਸਲਮਾਨ ਦੇ ਪੈਗੰਬਰਾਂ ਬਾਰੇ ਜੇ ਕੋਈ ਐਦਾਂ ਦੀ ਕੋਈ ਫਿਲਮ ਜਾਂ ਕੋਈ ਐਦਾਂ ਦੇ ਕੋਈ ਕਹਾਣੀ ਕਾਰਵਾਈ ਕੋਈ ਕਰੇਗਾ ਜਾਂ ਕੋਈ ਬਣਾਏਗਾ ਅਸੀਂ ਉਹਦਾ ਵੀ ਡਟ ਕੇ ਵਿਰੋਧ ਕਰਾਂਗੇ ਅਸੀਂ ਇਹ ਫਿਲਮ ਕਿਸੇ ਹਾਲਤ ਚ ਵੀ ਰਿਲੀਜ਼ ਨਹੀਂ ਤੇਉਣ ਦੇਣੀ ਔਰ ਹੁਣ ਤੋਂ ਥੋੜੀ ਦੇਰ ਬਾਅਦ ਚਾਹੇ ਤੁਸੀਂ ਅੱਜ ਇੱਥੇ ਹੋ ਹੁਣੇ ਤੇ ਭਾਵੇਂ ਅੱਧੇ ਘੰਟੇ-ਘੰਟੇ ਬਾਅਦ ਪੀਸੀਪੀ ਦਫਤਰ ਡੀਸੀ ਦਫਤਰ ਆਜੋ ਅਸੀਂ ਇਸ ਦੇ ਉੱਤੇ ਹੁਣੇ ਹੀ ਜਿਹੜਾ ਉਹ ਪਰਚਾ ਜ਼ਰੂਰ ਦਰਜ ਕਰਾਵਾਂਗੇ ਕਿਉਂਕਿ ਜਿਹੜਾ ਉਹਨਾਂ ਨੇ ਟੀਜ਼ਰ ਕੱਢਿਆ ਉਸ ਟੀਜ਼ਰ ਦੇ ਵਿੱਚ ਉਹਨਾਂ ਨੇ ਸਾਡੇ ਸਿੱਖਾਂ ਦੇ ਉੱਤੇ ਬਹੁਤ ਵੱਡਾ ਕਟਾਸ਼ ਕੀਤਾ ਹੈ ਉਹ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਅਸੀਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੁਣੇ ਕਰਾਵਾਂਗੇ ਅਚਟਾ ਸਾਹਿਬ ਇੱਦਾਂ ਲੱਗਦਾ ਨਹੀਂ ਕਿ ਇੱਕ ਸੈਂਸਰ ਬੋਰਡ ਬਣਨਾ ਚਾਹੀਦਾ ਹੈ ਜਾਂ ਫਿਰ ਮਤਲਬ ਜਤਤਾਰ ਅਕਾਲ ਤੱਕ ਸਾਹਿਬ ਨੂੰ ਇਹ ਪਹਿਲ ਕਰਨੀ ਚਾਹੀਦੀ ਹੈ ਕਿ ਜੇਕਰ ਸਿੱਖਾਂ ਦੀ ਸ੍ਰਿਤੇਇਆ ਕੋਈ ਵੀ ਫਿਲਮ ਬਣਦੀ ਹੈ ਉਹ ਪਾਸ ਕਰਾਉਣੀ ਪੈਗੀ ਉੱਥੇ ਦਿਖਾਉਣੀ ਸਭ ਤੋਂ ਜ਼ਰੂਰੀ ਹੋਏਗੀ ਜਿਹੜੀ ਸੈਂਸਰ ਬੋਰਡ ਹੈ ਨਾ ਜੀ ਸੈਂਸਰ ਬੋਰਡ ਇੱਕ ਸਰਵ ਉੱਚ ਇਸ ਫਿਲਮ ਇੰਡਸਟਰੀ ਦੀ ਇੱਕ ਸੰਸਥਾ ਹੈ ਔਰ ਇਹੋ ਜਿਹੇ ਇਸ਼ੂਸ ਕਈ ਵਾਰੀ ਉਠਦੇ ਰਹੇ ਹਰ ਵਾਰੀ ਜਦੋਂ ਇਸ਼ੂ ਉਠਿਆ ਤੇ ਉਸ ਸੈਂਸਰ ਬੋਰਡ ਦੇ ਚੇਅਰਮੈਨ ਨੇ ਜਾਂ ਉਸ ਸੈਂਸਰ ਬੋਰਡ ਜਿਹੜਾ ਉਹ ਮੰਤਰਾਲੇ ਦੇ ਥੱਲੇ ਹੈ ਉਹਨਾਂ ਨੇ ਕਈ ਵਾਰ ਇਹ ਅਨਾਉਂਸ ਕੀਤਾ ਵੀ ਅਸੀਂ ਜਿਸ ਵੀ ਕਮਿਊਨਿਟੀ ਦੀ ਜਾਂ ਕਿਸ ਧਰਮ ਦੀ ਕੋਈ ਗੱਲ ਹੋਏਗੀ ਤੇ ਅਸੀਂ ਉਹਨਾਂ ਦੇ ਵੱਡੇ ਲੀਡਰ ਨੇ ਜਾਂ ਵੱਡੇ ਉਹਨਾਂ ਦੇ ਜਿਹੜੇ ਅਧਿਕਾਰ ਨੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਇੱਕ ਸਕਰੀਨਿੰਗ ਕਮੇਟੀ ਇੱਕ ਬਣਾਵਾਂਗੇ ਪਰ ਉਹ ਲਫਾਫੇबाजी ਰਹੀ ਉਹ ਅੱਜ ਤੱਕ ਕਰ ਕਦੀ ਕੋ ਲਾਗੂ ਨਹੀਂ ਹੋਈ ਹੁਣ ਜਿਹੜਾ ਤੁਹਾਡਾ ਸਵਾਲ ਸੀ ਇਹਾਂ ਵੀ ਜਹੇਦਾਰ ਜਾਂ ਸ਼੍ਰੋਮਣੀ ਕਮੇਟੀ ਜਾਂ ਹੋਰ ਜਿਹੜੀਆਂ ਸਾਡੇ ਸਿੱਖ ਲੀਡਰ ਉਹਨਾਂ ਨੇ ਕੱਲ ਦੀ ਹੀ ਇਸ ਟੀਜ਼ਰ ਤੋਂ ਬਾਅਦ ਕੰਡੈਮਨਡ ਕਰ ਦਿੱਤੀ ਹੈ ਔਰ ਉਹਨਾਂ ਨੇ ਵੀ ਇੱਕ ਬਿਲਕੁਲ ਹਦੇਸ਼ ਜਾਰੀ ਕਰਤਾ ਹੈ ਵੀ ਇਸ ਫਿਲਮ ਨੂੰ ਅਸੀਂ ਉਹ ਕਿਸੇ ਹਾਲਤ ਚ ਰਿਲੀਜ਼ ਨਹੀਂ ਹੋਣੀ ਸਰ ਸਰ ਇੱਕ ਸਵਾਲ ਹੈ ਕਿ ਜਿਹੜੀ ਸਿੱਖੀ ਪੱਖੀ ਫਿਲਮਾਂ ਹੁੰਦੀਆਂ ਨੇ ਉਹਨੂੰ ਸੈਂਸਰ ਬੋਰਡ ਉਹਦੇ ਵਿੱਚੋਂ ਸੀਨ ਵੀ ਕੱਟ ਦਿੰਦਾ ਪਰ ਜਾਂ ਤਾਂ ਜਾਂ ਉਹ ਲਾਂਚ ਵੀ ਨਹੀਂ ਹੁੰਦੀਆਂ ਫਿਲਮਾਂ ਜਿਹੜਾ ਤੁਹਾਡਾ ਸਵਾਲ ਹੈ ਨਾ ਜੀ ਉਹ ਪਰਟੀਕੂਲਰ ਉਹ ਪਰਟੀਕੂਲਰ ਜਿਹੜਾ ਹੈ ਨਾ ਉਹ ਪਰਟੀਕੂਲਰ ਉਹ ਇੱਕ ਜਸਵੰਤ ਸਿੰਘ ਖਾਲੜਾ ਦੇ ਉੱਤੇ ਜਿਹੜੀ ਫਿਲਮ ਬਣੀ ਸੀ ਉਹਦੇ ਬਾਰੇ ਹੀ ਹੈ ਉਹਦੇ ਵਿੱਚ ਦੇਖੋ ਹਮੇਸ਼ਾ ਇਹ ਚਾਹੇ ਸੈਂਟਰ ਦੀ ਸਰਕਾਰ ਹੈ ਚਾਹੇ ਸਟੇਟ ਦੀ ਸਰਕਾਰ ਹੈ ਇਹਨਾਂ ਨੇ ਹਮੇਸ਼ਾ ਸਾਨੂੰ ਸਿੱਖਾਂ ਨੂੰ ਬਿਲਕੁਲ ਉਹ ਬਿਲਕੁਲ ਦਬਿਆ ਕੁਚਲਿਆ ਵੰਗਰ ਉੱਥੇ ਉਹ ਰੱਖਿਆ ਹੈ ਔਰ ਦਬਾਉਣ ਦੀ ਕੋਸ਼ਿਸ਼ ਕੀਤੀ ਉਸੇ ਫਿਲਮ ਦੇ ਵਿੱਚੋਂ 84 ਜਾਂ 86 ਜਿਹੜੇ ਸੀਨ ਹੈ ਉਹ ਕੱਟ ਲੱਗਣ ਤੋਂ ਬਾਅਦ ਵੀ ਉਹ ਆਈ ਟੱਕਰ ਫਿਲਮ ਫਿਰ ਨਹੀਂ ਰਿਲੀਜ਼ ਹੋਈ ਔਰ ਇਹੋ ਜਿਹੀਆਂ ਜਿਹੜੀਆਂ ਸਿੱਖੀ ਦੀਆਂ ਕਹਾਣ ਕਰਨ ਵਾਲੀਆਂ ਫਿਲਮਾਂ ਨੇ ਉਹ ਬਗ ਦਸਤੂਰ ਐਦਾਂ ਦੀਆਂ ਐਦਾਂ ਕਦੀ ਕੋਈ ਲਾਂਚ ਕਰ ਦਿੰਦਾ ਕਦੀ ਕੋਈ ਲਾਂਚ ਕਰ ਦਿੰਦਾ ਪਰ ਜੇ ਉਹਨਾਂ ਦੇ ਕਰਮ ਨੇ ਤੇ ਸਾਡੇ ਕਰਮ ਨੇ ਪਹਿਰੇਦਾਰੀ ਕਰਨੀ ਅਸੀਂ ਪਹਿਰੇਦਾਰੀ ਡਟ ਕੇ ਕਰਾਂਗੇ ਅਸੀਂ ਇਹਨਾਂ ਨੂੰ ਕਿਸੇ ਹਾਲਤ ਫਿਲਮ ਰਿਲੀਜ਼ ਨਹੀਂ ਕਰਾਂਦੇ ਜਿਲੰਦਰ ਕਿਸੇ ਕੀਮਤ ਤੇ ਰਿਲੀਜ਼ ਨਹੀਂ ਹੁੰਦੇ ਅਸੀਂ ਸੋਸ਼ਲ ਮੀਡੀਆ ਤੇ ਇਹ ਫਿਲਮ ਜਿਹੜੀ ਆ ਪੋ ਕੋਈ ਪੌਂਦਾ ਤਾਂ ਕੀ ਉਹਦੇ ਤੇ ਵੀ ਕੋਈ ਕਾਰਵਾਈ ਕਰਾਈ ਜਾਏਗੀ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਕਿਸੇ ਪਲੇਟਫਾਰਮ ਦੇ ਉੱਤੇ ਇਸ ਫਿਲਮ ਦੇ ਰਿਲੇਟਿਡ ਜਾਂ ਉਸ ਸਿੱਖੀ ਦੇ ਰਿਲੇਟਿਡ ਜੇ ਕੋਈ ਉਹ ਪਾਏਗਾ ਤੇ ਉਹਨਾਂ ਹੀ ਉਹ ਕਾਨੂੰਨ ਦਾ ਮੁਲਜ਼ਮ ਬਰਾਬਰ ਦਾ ਉਹ ਹੋਏਗਾ ਅੱਛਾ ਪੁਲਿਸ ਅਧਿਕਾਰੀ ਵੀ ਮੌਕੇ ਤੇ ਮੌਜੂਦ ਸੀ ਕਿ ਆਸ਼ਵਾਸਨ ਦਿੱਤਾ ਮੌਕੇ ਦੇ ਪੁਲਿਸ ਅਧਿਕਾਰੀਆਂ ਨੇ ਸਾਨੂੰ ਜਿਹੜਾ ਹੈ ਉਹ ਆਪਣੇ ਵੱਲੋਂ ਇਹ ਆਸ਼ਵਾਸਨ ਦਿੱਤਾ ਕਿਉਂਕਿ ਅਸੀਂ ਜਲੰਧਰ ਸ਼ਹਿਰ ਕਾ ਤੇ ਜਲੰਧਰ ਸ਼ਹਿਰ ਦੇ ਕਮਿਸ਼ਨਰ ਅਟੈਕ ਕਮਿਸ਼ਨਰ ਅਟੈਕ ਦੇ ਵਿੱਚ ਪੁਲਿਸ ਕਮਿਸ਼ਨਰ ਜਿਹੜਾ ਹੈ ਉਹ ਹੈੱਡ ਆਫ ਦੀ ਕਮਿਸ਼ਨਰੇਟ ਹੁੰਦਾ ਹੈ ਉਹਨਾਂ ਦਾ ਮੈਸੇਜ ਸਾਡੇ ਇੱਥੋਂ ਦੇ ACP ਜਿਹੜੇ ਹੈਗੇ ਨੇ ਉਹਨਾਂ ਨੇ ਸਾਨੂੰ ਉਹ ਲਿਆ ਕੇ ਦਿੱਤਾ ਹੈ ਵੀ ਕਿਸੇ ਹਾਲਤ ਦੇ ਵਿੱਚ ਵੀ ਇਹ ਜਿਹੜੀ ਫਿਲਮ ਹੈ ਉਹ ਰਿਲੀਜ਼ ਨਹੀਂ ਅਸੀਂ ਫਿਲਮ ਦੀ ਫਿਲਮ ਦੀ ਤਮਾਮ ਜੱਥੇਬੰਦੀਆਂ ਨਾਲ ਗੱਲ ਹੋ ਚੁੱਕੀ ਸੂਬੇ ਚ ਕਿਤੇ ਨਹੀਂ ਸਾਰੀਆਂ ਹੀ ਜੱਥੇਬੰਦੀਆਂ ਤੁਸੀਂ ਅਖਬਾਰਾਂ ਪੜੋ ਸੋਸ਼ਲ ਮੀਡੀਆ ਪੜੋ ਜਾਂ ਸੋਸ਼ਲ ਮੀਡੀਆ ਦੇ ਜਿੰਨੇ ਪਲੇਟਫਾਰਮ ਨੇ ਉਹਨਾਂ ਸਾਰਿਆਂ ਨੂੰ ਦੇਖੋ ਸਾਰੇ ਪੰਜਾਬ ਦੇ ਵਿੱਚ ਇਸ ਚੀਜ਼ ਦਾ ਵਿਰੋਧ ਜਿਹੜਾ ਉਹ ਡਟ ਕੇ ਹੋਣਾ ਸ਼ੁਰੂ ਹੋ ਗਿਆ। ਇੱਕ ਐਕਟਿਵਿਟੀ ਉਸਾਨ ਇੱਕ ਫਿਲਮ ਬਣੀ ਹੈਗੀ ਆ ਕੰਗਨਰ ਰਣੋਤ 메ਨ ਐਕਟਰ ਹੈ। ਉਹ ਤੁਹਾਨੂੰ ਪਤਾ ਹੈ ਕਿ ਕਈ ਵਾਰੀ ਜਿਹੜੀ ਆਪਣੇ ਸਿੱਖੋ ਐਂਟੀ ਜਿਹੜੇ ਬਿਆਨ ਇਹ ਕਿਹ ਕੀ ਤਰੀਕੇ ਦੀ ਸੋਚ ਨਾਲ ਸਾਹਮਣੇ ਆਂਦੀ। ਉਹਨਾਂ ਦੇ ਤੌਰ ਤੇ ਉਹਨਾਂ ਨੂੰ ਲੈ ਕੇ ਉਹਨੂੰ ਪਰਿਆਣਾ ਮਦ ਕਿ ਕੀ ਇਹ ਇਹ ਜਿਹੜੀ ਕੰਗਨਰ ਰਣੋਤ ਹੈ ਨਾ ਜੀ ਇਹ ਕੰਗਨਰ ਰਣੋਤ ਇਹ ਇੱਕ ਮੋਹਰ ਹੈ। ਇਸ ਮੋਹਰੇ ਨੂੰ ਜਿਹੜੀ ਚਲਾਨ ਵਾਲੀ ਜਿਹੜੀ ਪਿੱਛੇ ਜਿਹੜੇ ਬੈਠੇ ਨੇ ਨਾ ਜਿਨ੍ਹਾਂ ਨੇ ਉਹਨੂੰ ਟਿਕੜ ਦੇ ਕੇ ਤੇ ਉਹਨੂੰ ਐਮਪੀ ਬਣਾਇਆ ਜਾਂ ਕੀਤਾ। ਤੇ ਤੈਨੂੰ ਅਸੀਂ ਇੱਕ ਹੋਰ ਥੋੜਾ ਜਿਹਾ ਪਾਵਰਫੁਲ ਬਣਾ ਦਈਏ ਜਾਂ ਕਰ ਦਈਏ ਇਹ ਉਹਨਾਂ ਦੀ ਮਨਸ਼ਾ ਹੈ ਅਸੀਂ ਉਸ ਮਨਸ਼ਾ ਨੂੰ ਨਾ ਕਹਿੰਦੇ ਨਾ ਚੱਕਣਾ ਚੂਰ ਕਰ ਦਿਆਂਗੇ ਉਹਨੂੰ ਕੰਗਰਾਂ ਨਰੌਤ ਨੂੰ ਇਸ ਫਿਲਮ ਨੂੰ ਰਿਲੀਜ਼ ਨਹੀਂ ਸੀ ਹੁੰਦਿਆਂਗੇ ਔਰ ਬਕਾਇਦਾ ਇਸੇ ਕੰਗਰਾਂ ਨਰੌਤ ਦੇ ਉੱਤੇ ਵੱਧ ਤੋਂ ਵੱਧ ਬਹੁਤ ਸਾਧ ਹੋਵੇ 24 ਘੰਟੇ ਬੜੀ ਦੂਰ ਦੀ ਗੱਲ ਹੈ ਥੋੜੇ ਕੁਝ ਘੰਟਿਆਂ ਦੇ ਵਿੱਚ ਹੀ ਅਸੀਂ ਇੱਥੇ ਮੁਕਦਮਾ ਦਰਜ ਕਰਾ ਕੇ ਐਫ ਆਈ ਆਰ ਦੀ ਕਾਪੀ ਵੀ ਤੁਹਾਨੂੰ ਸਾਰੇ ਮੀਡੀਆ ਨੂੰ ਜੋ ਕੰਮ ਜਿਹੜੇ ਹੰੜੇ ਤੱਕ ਹਾਰਿਆ ਨੇ ਉਹ ਤੁਹਾਨੂੰ ਦੱਸਦਾ ਕਿ ਦਵਾਰਾ ਕੁਰੀਦਨ ਵਾਲੀ ਜਿਹੜੀ ਗੱਲ ਆਪਣੇ ਇਹ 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 ਜਿਹੜੀਆਂ ਪੋਲਿਟੀਕਲ ਪਾਰਟੀਆਂ ਦੀ ਜਿਹੜੀਆਂ ਆਪਸੀਆਂ ਖੁੰਦਕਬਾਜ਼ੀਆਂ ਨੇ ਨਾ ਵੀ ਉਹ ਕਿਉਂਕਿ ਉਹ ਜਿਹੜਾ ਅਮਰਜੈਂਸੀ ਹੈ ਜਾਂ ਕੁਛ ਹੈ ਉਹ ਇੰਦਰਾ ਗਾਂਧੀ ਨੇ ਉਹ ਕਾਂਗਰਸ ਨੇ ਕਰਾਈ ਸੀ ਇਹਨਾਂ ਨੇ ਉਸ ਅਮਰਜੈਂਸੀ ਨੂੰ ਜਾਂ ਕੁਛ ਨੂੰ ਪਰ ਉਹ ਅਮਰਜੈਂਸੀ ਵੀ ਜਿਹੜੀ ਸੀ ਉਹ 75 ਦੀ 73 ਦੀਆਂ ਗੱਲਾਂ ਨੇ ਉਹਨਾਂ 73 75 ਦੀਆਂ ਗੱਲਾਂ ਨੂੰ ਜੇ ਮੁੱਖ ਰੱਖ ਕੇ ਜੇ ਕੁਝ ਸਾਡੀ ਸੀਗੀ ਰੱਖਦੇ ਤੁਸੀਂ ਅੱਜ ਜਿਹੜੇ 84 ਦੇ ਜਿਹੜੇ ਹੋਏ ਨੇ ਦੁਕਾਨਾਂ ਤੇ ਜਾਂ ਉਹਨਾਂ ਦੇ ਵਿੱਚ ਉਹਦੇ ਵਿੱਚ ਤੁਸੀਂ ਸਿੱਖਾਂ ਦੇ ਚਿਹਰੇ ਨੂੰ ਨੈਗੇਟਿਵ ਕਰਕੇ ਪੇਸ਼ ਕਰਨਾ ਉਹ ਕੋਤੋਂ ਦੀ ਸੋਚ ਹੈ ਅਸੀਂ ਉਸ ਗੱਲ ਤੋਂ ਆਪਣਾ ਹਰਟ ਆ ਅਸੀਂ ਉਸ ਗੱਲ ਦੇ ਉੱਤੇ ਪੈਰਾ ਦੇ ਰਹੇ ਹਾਂ ਸੋ ਇਹ ਸਨ ਹਰਪਾਲ ਸਿੰਘ ਚੱਡਾ ਸਿੱਖਾਲੇ ਮੀਟਿੰਗ ਦੇ ਮੈਂਬਰ ਹੈਗੇ ਨੇ ਪ੍ਰਧਾਨਾਂ ਦੇ ਨੇ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਕਿ ਜਿਹੜੀ ਐਮਰਜੈਂਸੀ ਫਿਲਮ ਅਦਾਕਾਰਾਂ ਕੰਗਨਾਰਾ ਨਾਵਤ ਦੇ ਨੇ ਡਾਇਰੈਕਟਰ ਡਾਇਰੈਕਟਰ ਵੀ ਜਿਹੜੇ ਇਸ ਫਿਲਮ ਦੇ ਹੈਗੇ ਨੇ ਔਰ ਅਦਾਕਾਰ ਵੀ ਹੈਗੇ ਨੇ ਇਸ ਫਿਲਮ ਨੂੰ ਕਿਤੇ ਕਿਸੇ ਵੀ ਹਾਲਾਤ ਵਿੱਚ ਜਲੰਧਰ ਦੇ ਵਿੱਚ ਜਾਂ ਪੂਰੇ ਪੰਜਾਬ ਸੂਬੇ ਦੇ ਵਿੱਚ नहीं रिलीज होने दिता जाएगा और जल्द ही उन्होंने मुकदमा दर्ज करके जी अगली कार्रवाई वो अमल से लिया जाएगी कैमरा मैन सुरेंद्र के साथ सुरेंद्र कंबोज जानी चुना जी देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर।